ਜੰਡਿਆਲਾ ਗੁਰੂ ਦੇ ਗੁਰੂ ਮੰਦਰ ਸਾਹਮਣੇ ਰਘੁਨਾਥ ਕਾਲਜ ਦੇ ਨਾਲ ਖਾਲੀ ਪਏ ਪਲਾਟ ਦੇ ਵਿੱਚ ਸੁੱਕੇ ਗੰਨੇ ਨੂੰ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਤੇ ਅੱਗ ਤੇ ਕੀਤਾ ਕਾਬੂ। ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਅੱਗ ਲੱਗਣ ਦਾ ਮੁੱਖ ਕਾਰਨ ਉਸ ਖਾਲੀ ਪਲਾਟ ਦੇ ਬਾਹਰ ਲੱਗਦੇ ਰੋਹ ਵਾਲਾ ਰੇਹੜਾ, ਜਿਸ ਨੇ ਸੁੱਕਾ ਗੰਨਾ ਪੱਕੀਆਂ ਉਸ ਖਾਲੀ ਪਲਾਟ ਵਿੱਚ ਸੁੱਟਿਆ ਸੀ, ਜਿਸ ਨੂੰ ਉਹਨੇ ਅੱਗ ਲਗਾ ਦਿੱਤੀ। ਵੇਖਦੇ ਵੇਖਦੇ ਅੱਗ ਨੇ ਭਿਅੰਕਰ ਰੂਪ ਧਾਰਨ ਕਰ ਲਿਆ। ਜਦੋਂ ਮੌਕੇ ਤੇ ਪੱਤਰਕਾਰ ਅਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ ਤੇ ਉਸਨੇ ਵੇਖਿਆ ਕਿ ਰੋਹ ਵਾਲਾ ਖਾਲੀ ਪਲਾਟ ਦੇ ਨਾਲ ਵਹਿੰਦੇ ਗੰਦੇ ਪਾਣੀ ਨਾਲੇ ਦਾ ਪਾਣੀ ਨਾਲ ਅੱਗ ਬੁਝਾ ਰਿਹਾ ਸੀ, ਪਰ ਅੱਗ ਕਾਫੀ ਭਿਅੰਕਰ ਹੋਣ ਕਰ ਅੱਗ ਤੇ ਕਾਬੂ ਨਹੀਂ ਹੋ ਰਿਹਾ ਸੀ। ਪਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਬਹੁਤ ਹੀ ਜਲਦੀ ਹਿੰਮਤ ਨਾਲ ਉਸ ਅੱਗ ਦੇ ਕਾਬੂ ਕਰਕੇ ਦਿਖਾ ਦਿੱਤਾ ਅਤੇ ਨਾਲ ਲੱਗਦੇ ਜੈਨ ਮੰਦਰ ਅਤੇ ਹੋਰ ਬਿਲਡਿੰਗਾਂ ਨੂੰ ਸੁਰੱਖਿਅਤ ਕਰ ਦਿੱਤਾ।
ਜੀ, ਇਹ ਜਿਹੜੀ ਅੱਗ ਲੱਗੀ, ਕੀ ਹੋਇਆ?
ਸਾਨੂੰ ਜੀ ਫਾਇਰ ਸਟੇਸ਼ਨ ਤੇ ਕਾਲ ਆਈ ਸੀ ਤੇ ਜੰਡਿਆਲਾ ਗੁਰੂ ਫਾਇਰ ਸਟੇਸ਼ਨ ਤੋਂ, ਤੇ 2 ਮਿੰਟ 'ਚ ਅਸੀਂ ਇੱਥੇ ਗੱਡੀ ਲੈ ਕੇ ਪਹੁੰਚ ਗਏ ਹਾਂ ਤੇ ਉਹ
ਜਦੋਂ ਆਪਾਂ ਇੱਥੇ ਪਹੁੰਚੇ ਤੇ ਉਦੋਂ ਨੂੰ ਵੇਖਿਆ ਤੇ ਅੱਗ ਕਾਫੀ ਲੱਗੀ ਸੀਗੀ ਤੇ ਇਹਦਾ ਕਾਰਨ ਆ ਗੰਨੇ ਵਾਲਾ ਜਿਹੜਾ ਰੋਹ ਲੱਗਾ ਆ ਵੇਲਣਾ, ਇਹਦੇ ਕਾਰਨ ਇਹਨਾਂ ਨੇ ਪਤਾ ਨਹੀਂ ਸ਼ੈਤਾਨੀ ਕੀਤੀ ਕਿ ਕੀ ਕੀਤਾ, ਇਹਦੇ ਕਾਰਨ ਅੱਗ ਲੱਗੀ ਤੇ ਅੱਗ ਬਹੁਤ ਜ਼ਿਆਦਾ ਲੱਗੀ ਤੇ ਇਹਨਾਂ ਨੇ ਸੂਚਿਤ ਨਹੀਂ ਕੀਤਾ ਸਾਨੂੰ। ਕਿਤੇ ਕੋਈ ਆਇਆ ਆਪਣੇ ਸਟੇਸ਼ਨ ਤੇ ਵੀ ਨਹੀਂ ਸੂਚਿਤ ਕੀਤਾ ਸੀ।
ਹਾਂਜੀ, ਮੈਂ ਰੋਕੀ ਜਾਨ ਜੀ।
ਹਾਂਜੀ, ਕੀ ਕਾਰਨ, ਕੀ ਗੱਲ ਹੋਈ, ਅੱਗ ਕਿਉਂ ਲੱਗੀ ਹੈ?
ਦੇਖੋ ਜੀ, ਮੈਂ ਦੁਕਾਨ ਤੇ ਸੀ ਤੇ ਮੈਨੂੰ ਫੋਨ ਆਇਆ ਕਿ ਤੁਹਾਡੇ ਗੁਰੂ ਮੰਦਰ ਦੇ ਬਿਲਕੁਲ ਕੋਲ, ਜੈਨ ਮੰਦਰ ਦੇ ਕੋਲ ਜਿਹੜੀ ਆ ਖਾਲੀ ਜਗ੍ਹਾ, ਉੱਥੇ ਅੱਗ ਲੱਗੀ ਆ। ਮੈਂ 2 ਮਿੰਟ 'ਚ ਫਟਾਫਟ ਪਹਿਲੋਂ ਫਾਇਰ ਸਟੇਸ਼ਨ ਪਹੁੰਚਿਆ ਤੇ ਜਾ ਕੇ ਉਹਨਾਂ ਨੂੰ ਮੈਂ ਸੂਚਿਤ ਕੀਤਾ ਕਿ ਯਾਰ ਮੇਰੇ ਨਾਲ ਚੱਲੋ ਤੇ ਉੱਥੇ ਅੱਗ ਲੱਗੀ ਆ, ਔਰ ਫਾਇਰ ਬ੍ਰਿਗੇਡ ਵਾਲੇ ਨੇ 2 ਮਿੰਟ 'ਚ ਮੇਰੀ ਆਵਾਜ਼ ਸੁਣ ਕੇ ਸਾਰ ਹੀ ਮੇਰੇ ਨਾਲ ਚੱਲ ਪਏ ਆ।
ਕੀ ਕਾਰਨ ਕੀ ਅੱਗ ਦਾ?
ਕਾਰਨ ਇਹ ਆ, ਰੋਹ ਵਾਲਾ ਵੇਲਣਾ, ਜਿਵੇਂ ਧਾਨਾ ਚੱਲ ਗਿਆ, ਰੋਹ ਵਾਲਾ ਵੇਲਾ ਸੀਗਾ ਤੇ ਆਹ ਪਲਾਟ ਜੇ ਇਹ ਇਹਨਾਂ ਨੇ ਜੋ ਸੁੱਕਾ ਗੰਨਾ ਜਿਹੜਾ ਕੱਢਿਆ ਵਾ ਸਾਰਾ, ਦੇਖੋ ਉੱਪਰ ਤੱਕ ਜਿਹੜੇ ਆ ਉਹ ਝੰਡੇ ਲੱਗੇ ਸੀਗੇ, ਝੰਡੇ ਜਿਹੜੇ ਬਿਲਕੁਲ ਸੁਆਹ ਹੋ ਗਏ ਆ ਔਰ ਇੰਨੀ ਲਪਟਾਂ ਸੀਗਾ, ਇੰਨਾ ਕੁ ਜ਼ਿਆਦਾ ਨੁਕਸਾਨ। ਜੇ ਮੌਕੇ ਤੇ ਫਾਇਰ ਬ੍ਰਿਗੇਡ ਵਾਲੇ ਨਹੀਂ ਪਹੁੰਚਦੇ ਔਰ ਜੇ ਆਣ ਕੇ ਅੱਗ ਤੇ ਕਾਬੂ ਨਾ ਕਰਦੇ ਤੇ ਹੋ ਸਕਦਾ ਕਾਫੀ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ ਸੀ।
ਕੀ ਗੱਲ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਜਿਹੜਾ ਇਹਨੇ ਰੋਹ ਵਾਲਾ ਜਿਹਨੇ ਇੱਥੇ ਲਾਈ ਆ, ਉਹਨੂੰ ਇਹ ਪੁੱਛਣਾ ਚਾਹੀਦਾ ਵੀ ਜੇ ਤੂੰ ਅੰਦਰ ਸੁੱਟਦਾ ਸਮਾਨ ਤੇ ਤੇਰੀ ਜ਼ਿੰਮੇਵਾਰੀ ਬਣਦੀ ਸੀ, ਜੇ ਉੱਥੇ ਕੋਈ ਅੱਗ ਲੱਗੀ ਹੈ, ਨੁਕਸਾਨ ਹੋਇਆ, ਤੂੰ ਫਾਇਰ ਸਟੇਸ਼ਨ ਗੱਲ ਕਰਦਾ। ਉਹ ਆਹ ਨਾਲੇ ਦਾ ਪਾਣੀ ਆ, ਦੇਖੋ ਆਹ ਨਾਲਾ ਵਾ, ਇਹ ਨਾਲੇ ਦਾ ਪਾਣੀ ਨਾਲ ਬਾਲਟੀਆਂ ਨਾਲ ਉਹ ਜਿਹੜਾ ਵਾ ਕਿ ਉੱਥੇ ਅੱਗ ਬੁਝਾ ਰਿਹਾ ਸੀ ਆ, ਪਰ ਜਿਹੜੀ ਅੱਗ ਬਹੁਤ ਜ਼ਿਆਦਾ ਭਿਅੰਕਰ ਜਿਹੜਾ ਰੂਪ ਲੈ ਚੁੱਕੀ ਸੀ। ਜੇ ਫਾਇਰ ਬ੍ਰਿਗੇਡ ਵਾਲੇ ਨਾ ਆਉਂਦੇ ਤੇ ਹੋ ਸਕਦਾ ਕਿ ਇਹ ਜਿਹੜਾ ਮੰਦਰ ਸੀ ਆ, ਇਹਨੂੰ ਕਾਫੀ ਨੁਕਸਾਨ ਹੋ ਸਕਦਾ ਸੀ।